Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਸਿੱਖਾਂਗੇ ਜੀ ਕਿਸ ਤਰ੍ਹਾਂ ਆਪਾਂ ਮਲਾਈ ਨੂੰ ਲੰਮੇ ਟਾਈਮ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ, ਤੇ ਦੂਜਾ ਮਲਾਈ ਤੋਂ ਕਿਸ ਤਰ੍ਹਾਂ ਆਪਾਂ ਸੌਖੇ ਤਰੀਕੇ ਨਾਲ ਘਰ ਦੇ ਵਿੱਚ ਮੱਖਣ ਕੱਢ ਕੇ ਤਿਆਰ ਕਰ ਸਕਦੇ ਹਾਂ। ਤੇ ਚਲੋ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ ਨੂੰ। ਸਭ ਤੋਂ ਪਹਿਲਾਂ ਆਪਾਂ ਮਲਾਈ ਨੂੰ ਸਿੱਖਦੇ ਹਾਂ ਜੀ ਕਿਸ ਤਰ੍ਹਾਂ ਆਪਾਂ ਲੰਬੇ ਟਾਈਮ ਤੱਕ ਸਟੋਰ ਕਰਕੇ ਰੱਖੀਏ। ਮਲਾਈ ਨੂੰ ਲੰਬੇ ਟਾਈਮ ਤੱਕ ਤੁਸੀਂ ਸਟੋਰ ਕਰਨ ਵਾਸਤੇ ਦੋ ਚੀਜ਼ਾਂ ਲੈ ਸਕਦੇ ਹੋ, ਨਾਲੇ ਤਾਂ ਲੈ ਸਕਦੇ ਹੋ ਜੀ ਦਹੀਂ, ਤੇ ਜਾਂ ਫਿਰ ਤੁਸੀਂ ਲੱਸੀ ਵੀ ਲੈ ਸਕਦੇ ਹੋ। ਤੇ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਜੀ, ਆਪਾਂ ਲਈ ਹੈ ਲੱਸੀ, ਤੇ ਡੋਂਗੇ ਵਿੱਚ ਪਾ ਲਾਂਗੇ ਜੀ ਇੱਕ ਕੌਲੀ ਆਪਾਂ ਲੱਸੀ ਦੀ ਲਈ ਹੈ। ਤੇ ਇਹ ਹੈਗੀ ਜੀ ਆਪਣੀ ਅੱਜ ਦੇ ਦੁੱਧ ਦੀ ਫਰੈਸ਼ ਮਲਾਈ, ਤੇ ਇਹਨੂੰ ਵੀ ਆਪਾਂ ਇਸੇ ਲੱਸੀ ਦੇ ਵਿੱਚ ਪਾ ਦਾਂਗੇ। ਤੇ ਤੁਸੀਂ ਜਿੰਨੇ ਦਿਨ ਮਲਾਈ ਹੈ ਜਿਹੜੀ ਸਟੋਰ ਕਰਨੀ ਆ, ਉਸ ਰੋਜ਼ ਦੇ ਰੋਜ਼ ਤੁਸੀਂ ਇਸੇ ਦਹੀਂ ਦੇ ਵਿੱਚ, ਲੱਸੀ ਦੇ ਵਿੱਚ ਤੁਸੀਂ ਮਲਾਈ ਨੂੰ ਕੱਢ ਕੇ, ਤੇ ਜਦੋਂ ਮਲਾਈ ਕੱਢਣੀ ਹੈ ਲੱਸੀ ਦੇ ਵਿੱਚ, ਤੁਸੀਂ ਬਸ ਚਮਚ ਦੇ ਨਾਲ ਲੱਸੀ ਨੂੰ ਇਸੇ ਤਰ੍ਹਾਂ ਹਿਲਾ ਦੇਣਾ, ਮਲਾਈ ਚੰਗੀ ਤਰ੍ਹਾਂ ਮਿਕਸ ਕਰ ਦੇਣੀ ਆ। ਲੱਸੀ ਮਿਕਸ ਕਰਨ ਦੇ ਨਾਲ ਇੱਕ ਦੋ ਤਿੰਨ ਇਹਦੇ ਫਾਇਦੇ ਨੇ। ਇੱਕ ਤਾਂ ਇਹ ਵੀ ਇਹਦੇ ਵਿੱਚ ਜਿਹੜੀ ਮਲਾਈ ਆ ਖਰਾਬ ਨਹੀਂ ਹੁੰਦੀ, ਤੇ ਦੂਜਾ ਜਦੋਂ ਤੁਸੀਂ ਮੱਖਣ ਕੱਢਦੇ ਹੋ ਤੇ ਬਾਕੀ ਜਿਹੜੀ ਬਚਦੀ ਮਲਾਈ ਲੱਸੀ ਹੁੰਦੀ ਆ ਉਹਨੂੰ ਤੁਸੀਂ ਵਰਤੋਂ ਵਿੱਚ ਲਿਆ ਸਕਦੇ ਹੋ, ਜਾਂ ਤੁਸੀਂ ਕੜ੍ਹੀ ਬਣਾ ਸਕਦੇ ਹੋ, ਤੇ ਦੂਜਾ ਤੁਸੀਂ ਮਸਾਲੇ ਪਾ ਕੇ ਲੱਸੀ ਨੂੰ ਪੀ ਵੀ ਸਕਦੇ ਹੋ। ਕਈ ਕੰਮਾਂ ਵਿੱਚ ਤੁਸੀਂ ਲੱਸੀ ਨੂੰ ਵਰਤ ਸਕਦੇ ਹੋ। ਇਹ ਹੈ ਇੱਕ ਹਫ਼ਤਾ ਪੁਰਾਣੀ ਮਲਾਈ, ਇਹਦੇ ਵਿੱਚ ਵੀ ਮੈਂ ਅੱਧੀ ਕੌਲੀ ਜਿਹੜੀ ਹੈ ਦਹੀਂ ਦੀ ਪਾਈ ਸੀ, ਤੇ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਹਿਲਾ ਲੈਂਦੇ ਹਾਂ ਜੀ। ਤੇ ਜਿਹੜੀ ਅੱਜ ਦੀ ਆਪਾਂ ਮੱਖਣ ਕੱਢ ਕੇ ਤਿਆਰ ਕਰਨਾ ਉਹ ਆਪਾਂ ਕਰਾਂ ਕਰਾਂਗੇ ਜੀ ਵੱਡੇ ਚਮਚ ਦੇ ਨਾਲ। ਤੁਸੀਂ ਕੋਈ ਵੀ ਚਮਚ ਛੋਟਾ ਵੱਡਾ ਲੈ ਸਕਦੇ ਹੋ। ਬਿਲਕੁਲ ਸੌਖੇ ਤਰੀਕੇ ਨਾਲ ਜਿਹੜੀ ਆਪਣੀ ਮੱਖਣ ਹੈ ਜਿਹੜਾ ਮਲਾਈ ਵਿੱਚੋਂ ਨਿਕਲ ਜਾਂਦਾ। ਤੇ ਹੁਣ ਸ਼ੁਰੂ ਕਰਦੇ ਹਾਂ ਜੀ। ਤੇ ਜਦੋਂ ਆਪਾਂ ਮੱਖਣੀ ਕੱਢਣੀ ਸ਼ੁਰੂ ਕਰਨੀ ਹੈ ਤੇ ਬਸ ਇੱਕੋ ਸਾਈਡ ਨੂੰ ਆਪਾਂ ਜਿਹੜਾ ਚਮਚਾ ਇਹਦਾ ਮਾਰਨਾ ਸ਼ੁਰੂ ਕਰ ਦੇਣਾ, ਘੁਮਾਉਣਾ ਸ਼ੁਰੂ ਕਰ ਦੇਣਾ। ਬਸ ਪੰਜ ਕੁ ਮਿੰਟਾਂ ਦੇ ਅੰਦਰ ਅੰਦਰ ਆਪਣੀ ਜਿਹੜੀ ਮਲਾਈ ਸਾਰੀ ਵੱਖਰੀ ਹੋ ਜਾਂਦੀ ਆ, ਤੇ ਨਾਲ ਹੀ ਆਪਣਾ ਜਿਹੜਾ ਮੱਖਣ ਆ ਨਿਕਲ ਕੇ ਤਿਆਰ ਹੋ ਜਾਂਦਾ। ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, ਕੋਈ ਮਿਕਸੀ ਦੀ ਲੋੜ ਨਹੀਂ, ਕਿਸੇ ਮਿਕਸਰ ਦੀ ਲੋੜ ਨਹੀਂ, ਬਸ ਆਪਾਂ ਹੱਥ ਦੇ ਨਾਲ ਹੀ ਚਮਚੇ ਦੇ ਨਾਲ ਆਪਾਂ ਕੱਢ ਕੇ ਮੱਖਣ ਆ ਜਿਹੜਾ ਮਲਾਈ ਵਿੱਚੋਂ ਵੱਖਰਾ ਕਰ ਸਕਦੇ ਹਾਂ। ਤੇ ਬਸ ਹੁਣ ਇਹਨੂੰ ਇੱਦਾਂ ਹੀ ਘੁਮਾ ਕੇ ਤੇ ਪੰਜਾਂ ਮਿੰਟਾਂ 'ਚ ਆਪਾਂ ਮੱਖਣੀ ਜਿਹੜੀ ਕੱਢ ਕੇ ਤਿਆਰ ਕਰ ਲਾਂਗੇ। ਤੇ ਤੁਸੀਂ ਦੇਖ ਸਕਦੇ ਹੋ ਕਿ ਮਲਾਈ ਜਿਹੜੀ ਸਖਤ ਹੋ ਗਈ ਆ, ਥੋੜ੍ਹੀ ਟਾਈਟ ਹੋ ਗਈ ਆ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਚਿਰ, ਦੋ ਕੁ ਸਕਿੰਟ ਆਪਾਂ ਇਹਨੂੰ ਹੋਰ ਘੁਮਾ ਲਾਂਗੇ। ਤੇ ਮੱਖਣ ਆਪਣਾ ਵੇਖ ਲਓ ਜੀ, ਤੁਸੀਂ ਦੇਖ ਸਕਦੇ ਹੋ ਬਿਲਕੁਲ ਨਿਕਲ ਕੇ ਤਿਆਰ ਹੋ ਗਿਆ। ਹੁਣ ਇਸ ਸਟੇਜ ਦੇ ਉੱਤੇ ਆਪਾਂ ਦੋ ਕੁ ਮਿੰਟ ਹੋਰ ਘੁਮਾ ਕੇ ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਠੰਡਾ ਪਾਣੀ। ਠੰਡਾ ਪਾਣੀ ਪਾਉਣ ਦੇ ਨਾਲ ਮੱਖਣ ਆ ਜਿਹੜਾ ਥੋੜ੍ਹਾ ਟਾਈਟ ਹੋ ਜਾਏਗਾ ਤੇ ਲੱਸੀ ਵਿੱਚੋਂ ਵੱਖਰਾ ਹੋ ਜਾਊਗਾ ਨਾਲ ਦੀ ਨਾਲ ਹੀ। ਪੰਜ ਮਿੰਟ ਤੋਂ ਵੀ ਘੱਟ ਦਾ ਸਮਾਂ ਲੱਗਿਆ, ਸਿਰਫ ਤਿੰਨ ਮਿੰਟਾਂ ਦੇ ਅੰਦਰ ਅੰਦਰ ਆਪਣਾ ਜਿਹੜਾ ਮੱਖਣ ਆ ਨਿਕਲ ਕੇ ਤਿਆਰ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਜੀ ਪਾਣੀ। ਬਿਲਕੁਲ ਸੌਖੇ ਜਿਹੇ ਤਰੀਕੇ ਦੇ ਨਾਲ ਇੱਕ ਚਮਚ ਦੀ ਸਹਾਇਤਾ ਦੇ ਨਾਲ ਆਪਣਾ ਮੱਖਣ ਆਪਾਂ ਬਣਾ ਕੇ ਤਿਆਰ ਕਰ ਲਿਆ। ਦੇਖੋ ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਪਾ ਦਾਂਗੇ। ਤੇ ਲਓ ਜੀ ਮੱਖਣ ਆਪਣਾ ਨਿਕਲ ਕੇ ਹੋ ਗਿਆ ਜੀ ਬਿਲਕੁਲ ਤਿਆਰ।
ਬਿਲਕੁਲ ਘੱਟ ਸਮੇਂ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕਿ ਮੱਖਣ ਨੇ ਲੱਸੀ ਨੂੰ ਬਿਲਕੁਲ ਛੱਡ ਦਿੱਤਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਥੋੜਾ ਜਿਹਾ ਪਾਣੀ ਹੋਰ, ਜਿਹਦੇ ਨਾਲ ਮੱਖਣ ਜਿਹੜਾ ਚੰਗੀ ਤਰ੍ਹਾਂ ਟਾਈਟ ਹੋ ਜਾਏਗਾ। ਤੇ ਇੱਕ ਲੈ ਲਾਂਗੇ ਖਾਲੀ ਭਾਂਡਾ, ਇਹਦੇ ਵਿੱਚ ਆਪਾਂ ਮੱਖਣੀ ਕੱਢ ਲਾਂਗੇ। ਤੇ ਲਓ ਜੀ, ਆਪਾਂ ਮੱਖਣ ਸਾਰਾ ਲੱਸੀ ਚੋਂ ਵੱਖਰਾ ਕਰ ਲਿਆ। ਤੇ ਹੁਣ ਆਪਾਂ ਇਹਨੂੰ ਲੱਸੀ ਨੂੰ ਰੱਖਦੇ ਹਾਂ ਜੀ ਇੱਕ ਸਾਈਡ ਤੇ। ਤੇ ਬਾਕੀ ਜਿਹੜਾ ਆਪਾਂ ਮੱਖਣ ਕੱਢਿਆ, ਇਹਦੇ ਵਿੱਚੋਂ ਆਪਾਂ ਹੋਰ ਪਾ ਕੇ ਠੰਡਾ ਪਾਣੀ ਤੇ ਇਹਦੇ ਵਿੱਚੋਂ ਲੱਸੀ ਆ ਜਿਹੜੀ ਉਹਨੂੰ ਕੱਢ ਲਾਂਗੇ ਤੇ ਇੱਕ ਭਾਂਡੇ ਵਿੱਚ ਕੱਢ ਲੈਂਦੇ ਆ। ਤੇ ਲਓ ਜੀ, ਮੱਖਣ ਆਪਾਂ ਕੱਢ ਲਿਆ। ਤੇ ਹੁਣ ਜਿਹੜਾ ਬਾਕੀ ਆ ਪਾਣੀ ਬਚਿਆ, ਇਹਨੂੰ ਆਪਾਂ ਇਸੇ ਲੱਸੀ ਦੇ ਵਿੱਚ ਪਾ ਕੇ ਤੇ ਇਹਨੂੰ ਆਪਾਂ ਰੱਖ ਲਾਂਗੇ ਜੀ ਫੇਣ ਵਾਸਤੇ। ਤੇ ਉਸ ਤੋਂ ਬਾਅਦ ਤੁਸੀਂ ਇਹਦੀ ਕੜੀ ਬਣਾਓ, ਚਾਹੇ ਇਹਨੂੰ ਲੱਸੀ ਨੂੰ ਬਣਾ ਕੇ ਤੁਸੀਂ ਮਸਾਲੇ ਪਾ ਕੇ ਤੁਸੀਂ ਪੀ ਵੀ ਸਕਦੇ ਹੋ। ਇਹਦਾ ਟੇਸਟ ਵੀ ਬਹੁਤ ਵਧੀਆ, ਪੂਰਾ ਲੱਸੀ ਦਾ ਟੇਸਟ ਹੀ ਆਊਗਾ ਤੁਹਾਨੂੰ। ਤੇ ਲਓ ਜੀ, ਆਪਾਂ ਅੱਜ ਦਾ ਮੱਖਣ ਆ ਜਿਹੜਾ ਕੱਢ ਕੇ ਕਰ ਲਿਆ ਜੀ ਤਿਆਰ। ਤੁਸੀਂ ਦੇਖ ਸਕਦੇ ਹੋ ਅੱਧਾ ਕਿਲੋ ਮਲਾਈ ਤੋਂ ਆਪਾਂ ਮੱਖਣ ਵੀ ਕੱਢ ਕੇ ਤਿਆਰ ਕਰ ਲਿਆ। ਤੇ ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।